ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਹੁਣ ਪੱਛੋਂ ਦੀ ਹਵਾ ਚੱਲੀ ਆ, ਉਹਦੇ ਨਾਲ ਝੋਨੇ ਦੇ ਵਿੱਚੋਂ ਕਿਹੜੀ ਕਿਹੜੀ ਬਿਮਾਰੀ ਜਿਹੜੀ ਕੰਟਰੋਲ ਕਰਦੀ ਹੈ ਇਹ, ਤੇ ਕੀ ਕੀ ਆਪਾਂ ਨੂੰ ਇਹਦੇ ਫਾਇਦੇ ਨੇ, ਕੀ ਆਪਾਂ ਨੂੰ ਇਹਦੇ ਨੁਕਸਾਨ ਨੇ ਜਿਹੜੀ ਪੱਛੋਂ ਦੀ ਹਵਾ ਚੱਲਦੀ ਆ। ਤੇ ਜਿਹੜੇ ਵੀਰ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬਰ ਨਹੀਂ ਕਰਿਆ, ਤੁਸੀਂ ਜ਼ਰੂਰ ਕਰ ਲਓ ਅਮਨ ਫਾਰਮਰ ਨੂੰ, ਤੇ ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਆਪਾਂ ਪੱਛਮ ਦੀ ਹਵਾ ਬਾਰੇ ਵੀ ਇਹਦੇ ਆਪਾਂ ਨੂੰ ਕਿੰਨੇ ਕੁ ਨੁਕਸਾਨ ਨੇ, ਕੀ ਆਪਾਂ ਨੂੰ ਇਹਦਾ ਬੈਨੀਫਿਟ ਆ। ਤੇ ਇਸ ਦੇ ਉਲਟ ਜਦੋਂ ਪੂਰਾ ਚੱਲਦਾ, ਜਿਹਨੂੰ ਆਪਾਂ ਪੂਰਬ ਕਹਿ ਦਿੰਦੇ ਹਾਂ, ਪੂਰਬ ਵਾਲੀ ਹਵਾ ਚੱਲਦੀ ਆ, ਇਸ ਵਿੱਚ ਜਿਹੜੀ ਨਮੀ ਬਹੁਤ ਜ਼ਿਆਦਾ ਹੁੰਦੀ ਆ। ਇਸ ਲਈ ਜਦੋਂ ਵੀ ਪੂਰਬ ਵਾਲੀ ਪੁਰਾ ਚੱਲਦਾ ਤਾਂ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਬਹੁਤ ਜ਼ਿਆਦਾ ਆਪਣੇ ਝੋਨੇ ਦੇ ਵਿੱਚ ਆਉਂਦੀਆਂ ਨੇ, ਜਿਵੇਂ ਕਿ ਫੰਗਸ ਹੋ ਗਈ ਜ਼ਿਆਦਾ ਆਉਂਦੀ ਆ, ਅਤੇ ਹਲਦੀ ਰੋਗ ਵੀ ਜ਼ਿਆਦਾ ਤੇਜ਼ੀ ਨਾਲ ਫੈਲਦਾ ਜਦੋਂ ਪੁਰਾ ਚੱਲਦਾ। ਤੇ ਇਸ ਦੇ ਉਲਟ ਪੱਛਮ ਦੀ ਹਵਾ ਦੇ ਵਿੱਚ ਜਿਹੜੀ ਨਮੀ ਆ ਉਹ ਬਹੁਤ ਘੱਟ ਜਿਹੜੀ ਹੁੰਦੀ ਆ, ਇਹ ਹਵਾ ਖੁਸ਼ਕ ਹੁੰਦੀ ਆ। ਇਸ ਨਾਲ ਟੈਂਪਰੇਚਰ ਵੀ ਜਿਹੜਾ ਥੋੜ੍ਹਾ ਜਿਹਾ ਸਹੀ ਰਹਿੰਦਾ, ਮਤਲਬ ਕਿ ਹਾਈ ਰਹਿੰਦਾ। ਇਸ ਕਾਰਨ ਜਿਹੜੀਆਂ ਬਿਮਾਰੀਆਂ ਨੇ ਬਹੁਤ ਘੱਟ ਆਉਂਦੀਆਂ ਨੇ। ਪੱਛਮ ਨਾਲ ਫੰਗਸ ਆ ਜਿਹੜੀ ਉਹ ਵੀ ਕੰਟਰੋਲ ਹੁੰਦੀ ਆ, ਕਿਉਂਕਿ ਪੱਛਮ ਦੀ ਹਵਾ ਵਿੱਚ ਖੁਸ਼ਕ ਹੁੰਦਾ, ਇਸ ਨਾਲ ਜ਼ਮੀਨ ਦੇ ਵਿੱਚੋਂ ਨਮੀ ਆ ਜਿਹੜੀ ਉਹ ਖਤਮ ਹੁੰਦੀ ਆ। ਤੇ ਉਸ ਤੋਂ ਬਾਅਦ ਝੋਨੇ ਦੇ ਵਿੱਚ ਤੇਲੇ ਦਾ ਅਟੈਕ ਆਉਂਦਾ, ਉਹ ਵੀ ਮੌਸਮ 'ਤੇ ਜਾਂ ਹਵਾ 'ਤੇ ਨਿਰਭਰ ਕਰਦਾ। ਜਿਵੇਂ ਜ਼ਿਆਦਾ ਨਮੀ ਰਹਿੰਦੀ ਆ ਤਾਂ ਤੇਲੇ ਦਾ ਅਟੈਕ ਬਹੁਤ ਜਲਦੀ ਹਮਲਾ ਕਰਦਾ ਆਪਣੇ ਝੋਨੇ ਦੇ ਵਿੱਚ ਅਤੇ ਤੇਜ਼ੀ ਨਾਲ ਅੱਗੇ ਵੱਧਦਾ। ਜੇਕਰ ਇਸ ਦੇ ਉਲਟ ਆਪਾਂ ਪੱਛੋਂ ਦੀ ਗੱਲ ਕਰੀਏ, ਪੱਛਮ ਹਵਾ ਚੱਲਦੀ ਆ, ਜਿਹਨੂੰ ਆਪਾਂ ਪੱਛੋਂ ਕਹਿੰਦੇ ਹਾਂ, ਤਾਂ ਤੇਲੇ ਦਾ ਅਟੈਕ ਵੀ ਬਹੁਤ ਘੱਟ ਆਉਂਦਾ, ਕਿਉਂਕਿ ਇਸ ਵਿੱਚ ਖੁਸ਼ਕੀ ਹੁੰਦੀ ਆ, ਜ਼ਮੀਨ ਵਿੱਚ ਨਮੀ ਖਤਮ ਜਿਹੜੀ ਇਹ ਕਰਦੀ ਆ। ਇਸ ਕਾਰਨ ਜੜ੍ਹਾਂ ਨੂੰ ਜਿਹੜੀ ਹਵਾ ਵਧੀਆ ਲੱਗਦੀ ਆ, ਤੇਲੇ ਦਾ ਅਟੈਕ ਜਿਹੜਾ ਬਹੁਤ ਘੱਟ ਆਉਂਦਾ। ਪਰ ਜਦੋਂ ਆਪਾਂ ਨੂੰ ਲੱਗਦਾ ਵੀ ਆਪਣੇ ਖੇਤ ਦੇ ਵਿੱਚ ਹੈ ਨਾ ਸਪਰੇਅ ਦਾ ਟਾਈਮ ਆ ਜਾਂ ਸਪਰੇਅ ਕਰਨੀ ਪੈਣੀ ਆਪਾਂ ਨੂੰ, ਤਾਂ ਸਪਰੇਅ ਜ਼ਰੂਰ ਕਰੋ ਆਪਣੀ ਫਸਲ ਨੂੰ ਦੇਖ ਕੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਇਹਦੇ ਨੁਕਸਾਨ ਕੀ ਨੇ ਪੱਛੋਂ ਦੀ ਹਵਾ ਦੇ। ਪੱਛੋਂ ਦਾ ਹਵਾ ਦਾ ਨੁਕਸਾਨ ਇਹ ਆ, ਜਦੋਂ ਪੱਛੋਂ ਦੀ ਹਵਾ ਚੱਲਦੀ ਆ ਤਾਂ ਇਸ ਦੇ ਵਿੱਚ ਟੈਂਪਰੇਚਰ ਜਿਹੜਾ ਥੋੜ੍ਹਾ ਜਿਹਾ ਹਾਈ ਹੁੰਦਾ। ਜਦੋਂ ਆਪਣੇ ਝੋਨੇ ਪੱਕਦੇ ਆ, ਜੇ ਉਸ ਟਾਈਮ ਥੋੜ੍ਹਾ ਜਿਹਾ ਟੈਂਪਰੇਚਰ ਜ਼ਿਆਦਾ ਹਾਈ ਜਾਂਦਾ, ਪੱਛੋਂ ਜ਼ਿਆਦਾ ਚੱਲਦੀ ਆ, ਤਾਂ ਆਪਣੇ ਝੋਨੇ ਦੇ ਝਾੜ ਦੇ ਵਿੱਚ ਜਿਹੜਾ ਅਸਰ ਪਾ ਜਾਂਦੀ ਆ ਇਹ।
ਹੋਰ ਇਹਦਾ ਕੋਈ ਨੁਕਸਾਨ ਨਹੀਂ ਆਪਾਂ ਨੂੰ, ਇਹੀ ਨੁਕਸਾਨ ਆ, ਬਾਕੀ ਇਹਦੇ ਬੈਨੀਫਿਟ ਜ਼ਿਆਦਾ ਨੇ। ਅਤੇ ਜੇਕਰ ਆਪਾਂ ਨੂੰ ਆਪਣੇ ਝੋਨੇ ਵਿੱਚ ਕੋਈ ਬਿਮਾਰੀ ਆ ਤਾਂ ਜ਼ਰੂਰ ਦੇਖ ਕੇ ਆਪਾਂ ਸਪਰੇਅ ਜ਼ਰੂਰ ਕਰੋ, ਕਿਉਂਕਿ ਇਕੱਲੀ ਹਵਾ ਦੇ ਉੱਪਰ ਨਿਰਭਰ ਨਹੀਂ ਰਿਹਾ ਜਾਂਦਾ, ਮੌਸਮ ਦਾ ਕੋਈ ਭਰੋਸਾ ਨਹੀਂ ਹੁੰਦਾ ਕਦੋਂ ਚੇਂਜ ਹੋ ਜਾਵੇ। ਆਪਣੀ ਫਸਲ ਦੇਖ ਕੇ ਤੇਲੇ ਵਾਲੀ, ਉੱਲੀ ਵਾਲੀ, ਸੁੰਡੀ ਵਾਲੀ ਜੋ ਵੀ ਸਪਰੇਅ ਆਪਾਂ ਨੇ ਜ਼ਰੂਰ ਕਰੋ। ਅਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਆਪਣੇ ਚੈਨਲ ਅਮਨ ਫਾਰਮਰ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।